ਦਾ ਨੈਰੀਟੀਵੀ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨਵਾਲੋਂ ਸਤਿ ਸ੍ਰੀ ਅਕਾਲ ਜੀ ਆਪ ਜੀ ਨੂੰ ਪਤਾ ਹੀ ਆ ਕਿ ਇਹਨਾਂ ਦਿਨਾਂ ਦੇ ਵਿੱਚ بڑا ਮਸਲਾ ਪਕਿਆ ਹੋਇਆ ਕੰਗਣਾ ਹਰਨਵਤ ਦਾ ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀ ਤੇ ਉਦੋਂ ਵੀ ਉਹ ਸੁਰਖੀਆਂ ਦੇ ਵਿੱਚ ਰਹੀ ਸੀ ਤੇ ਬੜੀ ਗਲਤ ਟਿੱਪਣੀਆਂ ਸ਼ਾਇਦ ਉਹ ਗਲਤ ਟਿੱਪਣੀਆਂ ਇਹਸੇ ਕਰਕੇ ਕਰਦੀ ਆ ਵੀ ਮੈਂ ਸੁਰਖੀਆਂ ਦੇ ਵਿੱਚ ਰਵਾਂਕਈਆਂ ਦਾ ਹੁੰਦਾ ਵੀ ਮਸ਼ਹੂਰੀ ਲੈਣ ਵਾਸਤੇ ਵੀ ਅਜਿਹੀਆਂ ਗੱਲਾਂ ਜਿਹੜੀਆਂ ਕਰ ਦਿੰਦੇ ਨੇ ਦੂਸਰੇ ਪਾਸੇ ਇਹ ਵੀ ਲੱਗਦਾ ਵੀ ਜਿਸ ਤਰ੍ਹਾਂ ਹੰਸਰਾ ਸ਼ੰਸ ਨੇ ਗੱਲਬਾਤਾਂ ਕੀਤੀਆਂ ਵਾ ਕਿਸਾਨਾਂ ਦੇ ਬਾਰੇ ਵੀ ਸ਼ਾਇਦ ਇਹਨਾਂ ਨੂੰ ਜਿਵੇਂ ਆਪਾਂ ਕਹਿੰਦੇ ਹੁੰਦੇ ਆਂ ਵੀ ਵਿਸ਼ੇਸ਼ ਮਿਸ਼ਨ ਤੇ ਭੇਜਿਆ ਜਾਂਦਾ ਵੀ ਤੁਸੀਂ ਇਹੀ ਕੰਮ ਕਰਨਾ ਤੇ ਇਸੇ ਤਰ੍ਹਾਂ ਦਾ ਹੀ ਇਹ ਮਸਲਾ ਲੱਗਦਾ ਸੀਗਾ ਉਦੋਂ ਵੀ ਬੜੀ ਚਰਚਾ ਦੇ ਵਿੱਚ ਰਹੀ ਆ ਤੇ ਹੁਣ ਜਦੋਂ ਅ ਕੰਗਨਰ ਨੋਤ ਮੰਡੀ ਤੋਂ ਮੈਂਬਰ ਪਾਰਲੀਮੈਂਟ ਚੁਣੀ ਗਈ ਆ ਤੇ ਹਜੇ ਉਹਨੇ ਪਾਰਲੀਮੈਂਟ ਤੱਕ ਬਾਅਦ ਪਹੁੰਚਣਾ ਸੀ ਉਹਦੇ ਨਾਲ ਪਹਿਲਾਂ ਹੀ ਪਾਣਾ ਵਰਤ ਗਿਆ ਤੇ ਆਪਾਂ ਜੇ ਸੋਚੀਏ ਕਿਸਾਨ ਅੰਦੋਲਨ ਦੀ ਚੀਜ਼ ਤੇ ਜਿਹੜਾ ਜੂਨ 1984 ਉਹ ਸ਼ਾਇਦ ਪੰਜਾਬੀਆਂ ਤੇ ਸਿੱਖਾਂ ਨੂੰ ਕਦੇ ਵੀ ਭੁਲ ਨਾ ਨੀ ਜਿਹੜਾ ਕਿਸਾਨ ਅੰਦੋਲਨ ਸੀ ਉਹਦਾ ਵੀ ਜਿਹੜਾ ਦਰਦ ਆ ਮੈਨੂੰ ਲੱਗਦਾ ਵੀ ਹੋ ਸਕਦਾ ਹੈ ਸਦੀਆਂ ਤੱਕ ਜਿਹੜਾ ਰਵੇ ਆਪਾਂ ਜਦੋਂ ਇਤਿਹਾਸ ਦੇ ਵਰਕੇ ਫੋਲਦੇ ਆ ਤੇ ਪੁਰਾਣੀਆਂ ਜਿਹੜੀਆਂ ਜਾਦਾ ਪਰ ਪਤਾ ਲੱਗਦਾ ਵੀ ਇਸ ਸਮੇਂ ਤੇ ਆ ਇਤਿਹਾਸ ਵਾਪਸ ਇਸ ਤਰ੍ਹਾਂ ਭਇਆ ਤੇ ਇਸ ਸਾਰੇ ਤੇ ਅੱਜ ਆਪਾਂ ਗੱਲਬਾਤ ਕਰਾਂਗੇ ਮੇਰੇ ਨਾਲ ਨੇ ਸੰਤਾਜੀਤ ਸਿੰਘ ਜੀ ਸultanpur ludhiwale ਤੇ ਇਸ ਸੰਬੰਧ ਵਿੱਚ ਆਪਾਂ ਉਹਦੇ ਨਾਲ ਗੱਲਬਾਤਾਂ ਜੀ ਬਾਬਾ ਜੀ ਵੈਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ ਕੰਗੜਾ ਰਨੋਤਲਾ ਜਿਹੜਾ ਮਸਲਾ ਆਇਆ ਵਾ ਬੀਬੀ ਨੇ ਉਹਦੇ ਦੰਗੇ ਯੋਧੇ ਪੁਗਤ ਸਵਾਰੀ ਆ ਤੇ ਇਸ ਸਾਰੀ ਘਟਨਾ ਨੂੰ ਕਿਸ ਤਰ੍ਹਾਂ ਦੇਖਦੇ ਹੋ ਪੰਨੂ ਸਾਹਿਬ ਦੁਨੀਆ ਦੇ ਲੋਕਾਂ ਨੂੰ ਭੁਲੇਖਾ ਸੀ ਜੀ ਕਿ ਪੰਜਾਬ ਦੇ ਵਿੱਚੋਂ ਜੰਗਲ ਕੱਟ ਦਿੱਤੇ ਤੇ ਜੰਗਲ ਖਤਮ ਹੋਣ ਦੇ ਨਾਲ ਜੰਗਲ ਕੱਟਦੇ ਨਾਲ ਕਿਤੇ ਸ਼ੇਰ ਤਾਂ ਨਹੀਂ ਖਤਮ ਹੋ ਗਏ ਜੀ ਅੱਜ ਕੁਲਵਿੰਦਰ ਕੌਰ ਨੇ ਉਹ ਯਾਦ ਤਾਜ਼ਾ ਕਰਵਾ ਦਿੱਤੀ ਕਿ ਕਦੇ ਜਰਨਲ ਡਾਇਰ ਵਰਗੇ ਜਿਹੜੇ ਇੱਥੇ ਆਣ ਕੇ ਉਹ ਬੋਲ ਬੋਲਦੇ ਸੀ ਤੇ ਉਹ ਕੰਮ ਕਰਕੇ ਗਏ ਸੀ ਕਿ ਸ਼ਹੀਦ ਉਧਮ ਸਿੰਘ ਨੇ ਜਾ ਕੇ ਅਸੈਂਬਲੀ ਦੇ ਵਿੱਚ ਸੁਧਿਆ ਅੱਜ ਕੰਗਣਾ ਰਣੌਤ ਨੂੰ ਤੇ ਪੂਰੀ ਦੁਨੀਆ ਨੂੰ ਇਹ ਦਿਖਾ ਦਿੱਤਾ ਕਿ ਪੰਜਾਬ ਦੇ ਵਿੱਚੋਂ ਸ਼ੇਰ ਤੇ ਸ਼ੇਰनियां ਮੁੱਕੇ ਨਹੀਂ ਕਿਉਂਕਿ ਇਹਨਾਂ ਸਰਕਾਰਾਂ ਨੇ ਸਾਡੇ ਨੌਜਵਾਨਾਂ ਨੂੰ ਕਦੇ ਅੱਤਵਾਦੀ ਕਹਿ ਕੇ ਕਦੇ ਗੈਂਗਸਟਰ ਕਹਿ ਕੇ ਕਦੇ ਨਸ਼ੇੜੀ ਕਹਿ ਕੇ ਖਤਮ ਕਰਨ ਦੀ ਕੋਸ਼ਿਸ਼ ਕੀਤੀ ਕਿਉਂਕਿ ਜਿਨ੍ਹਾਂ ਦੇ ਬਲੱਡ ਦੇ ਵਿੱਚ ਹੀ ਸ਼ਹੀਦਾਂ ਦਾ ਖੂਨ ਹੈ ਉਹ ਹਮੇਸ਼ਾ ਖੌਨ ਅਵਾਲੇ ਮਾਰ ਜਾਂਦਾ ਆ ਬਿਲਕੁਲ ਜੀ ਜੇ ਆਪਾਂ ਇਤਿਹਾਸ ਦੀ ਗੱਲ ਕਰੀਏ ਤੇ ਜਸਤਰਾ ਬਾਬਾ ਜੀ ਨੇ ਜਸ ਦੱਸਿਆ ਕਈ ਸਾਲਾਂ ਬਾਅਦ ਸ਼ਹੀਦឧਦਮ ਸਿੰਘ ਨੇ ਜਾ ਕੇ ਇੰਗਲੈਂਡ ਦੇ ਵਿੱਚ ਉਹ ਵੀ ਉਹਨਾਂ ਦੀ ਧਰਤੀ ਤੇ ਨਹੀਂ ਨਹੀਂ ਵੀ ਇੱਥੇ ਉਹਦੀ ਧਰਤੀ ਤੇ ਭਾਵੇਂ ਉਹਨੇ ਜਿਹੜਾ ਜ਼ੁਲਮ ਕੀਤਾ ਉਹ ਭਾਰਤੀ ਧਰਤੀ ਤੇ ਕੀਤਾ ਸੀ ਅੰਨੇ ਵਾਹ ਗੋਲੀਆਂ ਚਲਾ ਕੇ ਵਸਾਖੀ ਵਾਲੇ ਦਿਨ 1919 ਦੇ ਵਿੱਚ ਬਹੁਤ ਸਾਰੇ ਜਿਹੜੇ ਪੰਜਾਬੀ ਸੀ ਸ਼ਹੀਦ ਕਰ ਦਿੱਤੇ ਤੇ ਉਹਨਾਂ ਦਾ ਬਦਲਾ ਲਿਆ ਇਸੇ ਤਰ੍ਹਾਂ ਹੀ ਕਿਸਾਨਾਂ ਦਾ ਅੰਦੋਲਨ ਉਹਨ ਦਿੱਲੀ ਵਾਲਾ ਦਾ ਖਤਮ ਹੋ ਗਿਆ ਪਰ ਹਜੇ ਵੀ ਜਿਹੜੀਆਂ ਮੰਗਾਂ ਨੇ ਉਵੇਂ ਦੀਆਂ ਉਵੇਂ ਲਟਕਦੀਆਂ ਤੇ ਕੋਈ ਗੱਲ ਸੌਣ ਨੂੰ ਤਿਆਰ ਨਹੀਂ ਤੇ ਇਸੇ ਕਰਕੇ ਜਿਹੜੀ ਕਟਨਾ ਵਾਪਰੀਆ ਤੇ ਜਰੂਰ ਸਾਡੇ ਜਿਹੜੇ ਕਿਉਂਕਿ ਹੁਣ ਕੰਗੜਾ ਨੌਤ ਆਮ ਇਨਸਾਨ ਨਹੀਂ ਰਹੀ ਹੁਣ ਫਿਲਮੀ ਐਕਟਰ ਨਹੀਂ ਰਹੀ ਉਹ ਲੀਡਰ ਬਣ ਗਈ ਆ ਐਮਪੀ ਬਣ ਗਈ ਆ ਤੇ ਉਹਨੂੰ ਜਿਹੜਾ ਅਜੀਹਾ ਵਿਹਾਰ ਆ ਉਹਨੂੰ ਸ਼ੋਭਦਾ ਨਹੀਂ ਆ ਤੇ ਆਂਦੇ ਹੁੰਦੇ ਵੀ ਜਿਹੜੇ ਮੂੰਹ ਦਾ ਸਵਾਦ ਹੁੰਦਾ ਜਬਾਨ ਦਾ ਸਵਾਦ ਆ ਫਿਰ ਉਹਦਾ ਕਿਤੇ ਨਾ ਕਿਤੇ ਅੰਤਾ ਹੁੰਦਾ ਹੀ ਆ ਜੀ ਆਵਾਜ਼ ਆਤ ਕਿਸਾਨ ਅੰਦੋਲਨ ਤਾਂ ਆਪਣੇ ਹੋਂਦ ਦੀ ਲੜਾਈ ਲੜ ਰਿਆ ਸੀ ਆਪਣੇ ਹੱਕਾਂ ਦੀ ਲੜਾਈ ਲੜ ਰਿਆ ਸੀ ਤੇ ਜਿਸ ਤਰ੍ਹਾਂ ਉੱਤੇ ਟਿੱਪਣੀਆਂ ਕੀਤੀਆਂ ਗਈਆਂ ਸਾਡੀਆਂ ਬੀਬੀਆਂ ਤੇ ਭੈਣਾਂ ਤੇ ਟਿੱਪਣੀਆਂ ਕੀਤੀਆਂ ਗਈਆਂ ਇਹਦੇ ਵੱਲੋਂ ਤੇ ਬੜਾ ਅਨੰਦਨਯੋਗ ਸੀ ਕਈ ਦਾ ਤਾਂ ਇਹ ਸੀ ਕਿ ਜਿਸ ਪਾਰਟੀ ਦੇ ਨਾਲ ਉਹ ਜੁੜੀ ਹੋਈ ਆ ਤੇ ਉਹਨੂੰ ਪਾਰਟੀ ਕੋਸਦੀ ਤੇ ਇਹ ਜਿਹਾੇ ਕੰਮ ਕਰਨ ਤੋਂ ਰੋਕਦੀ ਪਰ ਉਹਨਾਂ ਨੇ ਰੁਕਿਆ ਨਹੀਂ ਤੇ ਬਾਬਾ ਜੀ ਮੈਨੂੰ ਲੱਗਦਾ ਵੀ ਜਿਵੇਂ ਹੁਣ ਕਿਸਾਨ ਅੰਦੋਲਨ ਜਿਸ ਤਰ੍ਹਾਂ ਤੁਸੀਂ ਉਸ ਚੀਜ਼ ਬਾਰੇ ਗੱਲ ਕੀਤੀ ਆ ਕਿਸਾਨ ਅੰਦੋਲਨ ਨੂੰ ਵੀ ਹੁਣ ਕਾਫੀ ਸਮਾਂ ਹੋ ਗਿਆ ਵਾ ਇਹ ਜਿਹੜਾ ਰੂਹਾ ਜਿਹੜਾ ਗੁੱਸਾ ਲੋਕਾਂ ਦੇ ਬੇਟਾ ਇਹ ਤਾਂ ਮੈਨੂੰ ਲੱਗਦਾ ਵੀ ਕਿਤੇ ਵੀ ਫਟ ਸਕਦਾ ਕਿਤੇ ਵੀ ਬੋਲ ਕਰ ਸਕਦਾ ਕਿਸੇ ਵੀ ਟਾਈਮ ਤੇ ਦੇਖੋ ਜਰਨਲ ਡੈਰਨਾ ਨਿਹੱਥੇ ਸਿੰਘਾਂ ਦੇ ਗੋਲੀਆਂ ਚਲਾਈਆਂ ਜੀ ਇਹ ਜਵਾਨ ਦੇ ਬੋਲ ਇਹ ਵੀ ਗੋਲੀਆਂ ਤੋਂ ਘਟ ਨਹੀਂ ਕਿਉਂਕਿ ਜਿਹੜਾ ਜਵਾਨ ਦਾ ਬੋਲ ਹੈ ਕਹਿੰਦੇ ਉਹ ਫਟ ਜਿਹੜਾ ਸਿਨੇ ਚ ਹਮੇਸ਼ਾ ਰੜਕਦਾ ਰਹਿੰਦਾ ਤੇ ਜਿਵੇਂ ਕਿ ਅੱਖ ਦੇ ਵਿੱਚ ਕੋਈ ਰੇਤੇ ਦਾ ਕਿਣਕਾ ਪੈ ਜਾਂਦਾ ਇਹਦੇ ਬੋਲ ਸੀ ਕਿਉਂਕਿ ਇਹ ਭੜੇ ਬੋਲ ਬੋਲਦੀ ਸੀ ਇਹੋ ਜਿਹੇ ਭੜੇ ਬੋਲਾਂ ਨਹੀਂ ਇਹਦੀ ਜਿਹੜੀ ਆ ਹੁਣ ਭੂਤ ਸਵਾਰ ਹੋਈ ਐ ਦੀ ਕੰਗਣਾ ਰਣੌਤ ਤੇ ਜਿਹੜੇ ਥੱਪੜ ਪਏ ਨੇ ਇਸ ਨੂੰ ਇਹਦਾ ਜਵਾਬ ਮਿਲ ਗਿਆ ਕਿ ਮੈਨੂੰ ਕਹਿੰਦੇ ਜਿਹੜੇ ਮੈਂ ਬੋਲ ਬੋਲੇ ਸੀ ਜੀ ਉਹਦਾ ਮੈਨੂੰ ਇਹ ਫਲ ਮਿਲਿਆ ਅੱਜ ਬਿਲਕੁਲ ਇਹ ਉੱਥੇ ਦਾ ਇਹਨੂੰ ਫਲ ਮਿਲਿਆ ਵਾ ਤੇ ਚਾਹੀਦਾ ਤੇ ਇਹ ਸੀਗਾ ਸਰਕਾਰ ਨੂੰ ਵੀ ਜਦੋਂ ਜਿਹੜੀ ਕੁਲਵਿੰਦਰ ਕੋਹਰਾ ਉਹ ਆਪਣੀ ਡਿਊਟੀ ਕਰ ਰਹੀ ਤਾਂ ਉਹ ਦੇਹ ਦੇ ਨਾਲ ਡਿਊਟੀ ਕਰ ਰਹੀ ਆ ਸਗੋ ਪੁਰਤਾ ਉਤੇ ਜਿਹੜੀਆਂ ਮਤਲਬ ਖਬਰਾਂ ਆ ਰਹੀਆਂ ਨੇ ਉਹਨਾਂ ਤੇ ਕਿਸੇ ਜਿਹੜਾ ਦਰਜ ਕਰਤਾ ਤੇ ਸਾਰੇ ਇਸ ਵੇਲੇ ਜਿਹੜੇ ਪੰਜਾਬੀ ਭਾਵੇਂ ਦੇਸ਼ਾਂ ਵਿਦੇਸ਼ਾਂ ਦੇ ਨੇ ਕਿਤੇ ਵੀ ਇਸ ਵੇਲੇ ਇਸ ਜਿਹੜੀ ਬਹਾਦਰ ਪੈਣ ਦੇ ਨਾਲ ਖੜੇ ਨੇ ਜਿਸ ਤਰ੍ਹਾਂ ਦੇ ਵੀ ਉਹਨੂੰ ਮੁਸ਼ਕਲ ਆਊਗੀ ਤੇ ਹਰ ਤਰ੍ਹਾਂ ਨਾਲ ਸਹਾਇਤਾ ਕਰਨ ਵਾਸਤੇ ਤਿਆਰ ਬੰਸਤ ਪਿਆਰ ਕਰੇ ਆ ਪਰ ਉਹ ਦਿਖਦੇ ਆ ਤੇ ਹਰ ਤਰ੍ਹਾਂ ਦੀ ਮਦਦ ਨੂੰ ਤੇ ਵੈਸੇ ਬੱਬਾ ਜੀ ਪੰਜਾਬੀ ਹਮੇਸ਼ਾ ਹੀ ਜਦੋਂ ਕੋਈ ਬਹਾਦਰੀ ਵਾਲਾ ਕਾਰਨਾਮਾ ਕਰਦਾ ਤੇ ਉਹਨੂੰ ਸਲਾਹਦੇ ਆ ਤੇ ਇਸ ਅਰਜੀ ਵੀ ਸਾਰੀ ਦੇਸ਼ਾਂ-ਵਦੇਸ਼ਾਂ ਦੇ ਵਿੱਚ ਇਹ ਵੱਡੀ ਸਲੰਘਾ ਹੋ ਰਹੀ ਆ ਤੇ ਲੋਕੀ ਇੱਥੋਂ ਤੱਕ ਮਿਆਂ ਵੀ ਜਿਉ ਦੀ ਸਰਕਾਰ ਉਹਨੂੰ ਨੌਕਰੀ ਤੋਂ ਡਿਸਮਿਸ ਕਰ ਦਿੰਦੀ ਆ ਹਟਾ ਦੇ ਦਿੰਦੀ ਆ ਤੇ ਉਹਨਾਂ ਨੂੰ ਬਹੁਤ ਸਾਰੀਆਂ ਉਫਰਾਂ ਵੀ ਹੋ ਰਹੀਆਂ ਨੇ ਨੌਕਰੀ ਵਾਸਤੇ ਵੀ ਦੇਖੋ ਸਰਕਾਰ ਨੇ ਜਦੋਂ ਕੰਗਣਾ ਰਣੌਤ ਬੋਲਦੀ ਸੀ ਉਹਦੇ ਤੇ ਪਰਚਾ ਦਰਜ ਕਿਉਂ ਨਹੀਂ ਕੀਤਾ ਵੀ ਤੂੰ ਗਲਤ ਬੋਲਦੀ ਪਈਆਂ ਗਲਤ ਸਬਦਾਵਲੀ ਵਰਤਦੀ ਪਈਆਂ ਗਲਤ ਸਬਦਾਵਲੀ ਬੋਲਣ ਦਾ ਵੀ ਮਾਨਹਾਨੀ ਦਾ ਪਰਚਾ ਹੁੰਦਾ ਹੈ ਬਿਲਕੁਲ ਜੀ ਪਰ ਇਹਨਾਂ ਨੇ ਨਹੀਂ ਕੀਤਾ ਹਾਂਜੀ ਕਿਉਂਕਿ ਸਿੱਖ ਕੌਮ ਦੀ ਬਹਾਦਰੀ ਦੀਆਂ ਤੇ ਖਬਰਾਂ ਤਾਂ ਪੂਰੇ ਵਰਲਡ ਜਾਣਦਾ ਹੈ ਕਿ ਸਿੱਖ ਕੌਮ ਕਿੰਨੀ ਕ ਬਹਾਦਰ ਕੌਮ ਹੈ ਇਹਨਾਂ ਤੇ ਜਿਹੜਾ ਕੋਈ ਨਿਉਂਦਾ ਪਾਉਂਦਾ ਤੇ ਉਹਦਾ 20 ਦਾ 21 ਕਰਕੇ ਮੋੜਦੇ ਨੇ ਇਹ ਕਦੇ ਕਿਸੇ ਦਾ ਨਿਉਂਦਾ ਨਹੀਂ ਰੱਖਦੇ ਕਿਉਂਕਿ ਸਿੱਖ ਕੌਮ ਨੇ ਅੱਜ ਤੱਕ ਕਿਸੇ ਦੀ ਭਾਜੀ ਪਾਈ ਹੋਈ ਰੱਖੀ ਨਹੀਂ ਉਹਦਾ ਉਹਨੂੰ ਵਾਪਸੀ ਜ਼ਰੂਰ ਮੋੜਿਆ ਉਹਦਾ ਅ ਬਿਲਕੁਲ ਜੀ ਆਸਤਾ ਇਹੀ ਕਰਦੇ ਆ ਵੀ ਸ਼ਾਇਦ ਹੁਣ ਤੰਗਣਾ ਸਮਝਦੇ ਅਜਿਹੀ ਮੁਰਕੀ ਨੌਕਤ ਨਾ ਆਵੇ ਤੇ ਸਮਝਣਾ ਵੀ ਚਾਹੀਦਾ ਵਾ ਕਿਉਂਕਿ ਬਿਗੈਰ ਕਿਸੇ ਗੱਲਬਾਤੋ ਇਸ ਦੇ ਖਿਲਾਫ ਗਲਤ ਸ਼ਬਦਾਵਲੀ ਬੋਲਣੀ ਇਹ ਕੋਈ ਸੁਭਾ ਵਾਲੀ ਗੱਲ ਨਹੀਂ ਹੁੰਦੀ ਤੇ ਫਿਰ ਇਹਨਾਂ ਗੱਲਾਂ ਦਾ ਇਹੋ ਜਿਹਾ ਹੀ ਨਤੀਜਾ ਹੁੰਦਾ ਜਿਹੋ ਜਿਹਾ ਕੰਗਨਾ ਨੌਟ ਨੂੰ ਮਿਲ ਗਿਆ ਸੋ ਦਰਸ਼ਕੋ ਬਹੁਤ ਸਾਰੇ ਲੋਕ ਪਹਿਲਾਂ ਪੁੱਛਦੇ ਵੀ ਹੁੰਦਾ ਸਾਰੀ ਗੱਲਬਾਤ ਸਾਹਮਣੇ ਆ ਗਈ ਆ ਤੇ ਭੈਣ ਜੀ ਦਾ ਜਿਹੜਾ ਪਿੱਕਾ ਪਰਿਵਾਰ ਆ ਉਹ ਵੀ ਸਾਹਮਣੇ ਆ ਗਿਆ ਜਿਹੜੀ ਕਿਸਾਨ ਜੱਥੇਬੰਦੀਆਂ ਦੇ ਨਾਲ ਜੁੜੇ ਹੋਏ ਨੇ ਤੇ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਕਾਫੀ ਫੌਜ ਦੇ ਵਿੱਚ ਵੀ ਆ ਤੇ ਸਾਰਾ ਕੁਝ ਜਿਹੜਾ ਵਾ ਪਰਿਵਾਰ ਸਾਹਮਣੇ ਆ ਗਏ ਨੇ ਕੋਈ ਗੱਲ ਨਹੀਂ ਕੇਸ ਦਾ ਦਰਜ ਹੁੰਦੇ ਨੇ ਕੇਸ ਕੋਈ ਵੱਡੀ ਗੱਲ ਨਹੀਂ ਹੁੰਦੀ ਇਸ ਤਰਫਾਫਾ ਹੋ ਹੀ ਜਾਣੇ ਅੰਤ ਨੂੰ ਖਤਮ ਹੋ ਜਾਣੇ ਨੇ ਪਰ ਜਿਹੜਾ ਕੰਮ ਬਹਾਦਰੀ ਵਾਲਾ ਇਸ ਭੈਣ ਨੇ ਕੀਤਾ ਵਾ ਉਹ ਵੀ ਸਦਾ ਵਾਸਤੇ ਇੱਕ ਇਤਿਹਾਸ ਬਣ ਗਿਆ ਜਿਹੜੀ ਭੈਣ ਨੇ ਜਿਹਦੇ ਦੇਸ਼ ਕੌਮ ਦੀ ਸੇਵਾ ਕਰਦੀ ਪਈ ਹੈ ਜੀ ਉਹਨਾਂ ਅਜੇ ਧਰਮ ਦੇ ਨਾਤੇ ਵੀ ਸੇਵਾ ਕੀਤੀ ਹੈ ਸੇਵਾ ਨਿਭਾਈ ਹੈ ਉਸ ਭੈਣ ਨੂੰ ਸਲੂਟ ਹੈ ਔਰ ਸਾਡੇ ਜਥੇਵੰਦੀ ਹਮੇਸ਼ਾ ਉਸ ਭੈਣ ਦਾ ਸਾਥ ਦੇਵੇਗੀ ਕਿਸੇ ਤਰ੍ਹਾਂ ਦੇ ਵੀ ਉਹਦੀ ਦੁੱਖ ਸੁੱਖ ਦੀ ਘੜੀ ਹੋਵੇਗੀ ਅਸੀਂ ਉਹਦੇ ਨਾਲ ਖੜਾ ਹਾਂ ਜੀ ਕਹਦਾ ਜੀ ਅਭੀ ਦਾ ਬਹੁਤ ਬਹੁਤ ਧੰਨਵਾਦ ਜੀ ਬਹੁਤ ਬਹੁਤ ਧੰਨਵਾਦ ਜੀ ਦਾ ਵਾਹਿਗੁਰੂ ਜੀ ਪ੍ਰਤਮ